ਮੇਰਾ ਨਾਮ ਪਰਮਜੀਤ ਸਿੰਘ ਜੀ।
ਅੱਜ ਅੰਮ੍ਰਿਤਸਰ ਦੇ ਦਿਹਾਤੀ SSP ਕੋਲ ਪੁੱਜੇ ਹੋ, ਕੀ ਕਾਰਨ ਕੀ ਹੈ?
ਇਹ ਅੱਜ ਦਰਖਾਸਤ ਦਿੱਤੀ ਹੋਈ ਸੀ, 8-9 ਮਹੀਨੇ ਹੋ ਗਏ ਆ, ਕਿਡਨੈਪਿੰਗ ਕੀਤਾ ਹੋਇਆ ਸੀ। ਉਹ ਪਿੰਡ 'ਚ ਹੋਰ ਵੀ ਬੜੀਆਂ ਵਧੀਕੀਆਂ ਕਰਦਾ, ਜਿਨ੍ਹਾਂ ਦੀਆਂ ਨਾ ਮੇਰੇ ਕੋਲ ਬਹੁਤ ਹੀ ਸਾਰੀਆਂ ਵੀਡੀਓ ਪਈਆਂ ਹੋਈਆਂ ਨੇ ਤੇ ਉਹਨਾਂ ਨੇ ਉਸੇ ਭੁਲੇਖੇ ਦੇ ਵਿੱਚ ਹੀ ਮੈਨੂੰ ਵੀ ਉਹਨਾਂ ਨੇ ਕਿਡਨੈਪਿੰਗ ਕੀਤਾ ਹੋਇਆ ਸੀ। ਕਿਡਨੈਪਿੰਗ ਕਰਕੇ ਇਹਨਾਂ ਨੇ ਮੈਨੂੰ ਭੱਠੇ ਤੋਂ ਕਿਡਨੈਪ ਕਰਕੇ ਲੈ ਗਏ ਸੀ। ਭੱਠੇ ਤੋਂ ਕਿਡਨੈਪ ਕਰਕੇ ਲੈ ਗਏ ਤੇ ਮੇਰੇ ਉੱਥੇ ਚਾਚੇ ਦੇ ਬੇਟੇ ਸੀ, ਉਹਨਾਂ ਨੇ ਮੈਨੂੰ ਵੇਖ ਲਿਆ ਸੀ ਕਿ ਉਹਨੂੰ ਗੱਡੀਆਂ 'ਚ ਪਾ ਕੇ ਲੈ ਕੇ ਗਏ ਨੇ। ਉਹਨਾਂ ਮੇਰੀ ਵਾਈਫ ਨੂੰ ਦੱਸਿਆ ਤੇ ਵਾਈਫ ਮੇਰੀ ਨੇ ਜਾ ਕੇ ਉੱਥੋਂ ਥਾਣਿਓਂ ਪੁਲਿਸ ਲਿਆ ਕੇ ਤੇ ਮੈਨੂੰ ਛਡਵਾਇਆ ਸੀ। ਉਹਦੇ ਸਬੰਧ ਵਿੱਚ ਮੇਰੀ ਵਾਈਫ ਵੱਲੋਂ ਦਰਖਾਸਤ ਦਿੱਤੀ ਹੋਈ ਸੀ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਅੱਜ ਅਸੀਂ ਬਾਬਾ ਜੀ, ਬਾਬਾ ਲਾਡੀ ਨਾਥ ਜੀ ਨੂੰ ਕਿਹਾ ਸੀ ਕਿ ਆਹ ਗੱਲਬਾਤ ਆ ਤੇ ਫਿਰ ਇਹਨਾਂ ਦੇ ਥਰੂ ਅਸੀਂ ਦਰਖਾਸਤ ਦਿੱਤੀ ਹੋਈ ਆ।
ਤੁਹਾਡੀ ਵਾਈਫ ਨੂੰ ਵੀ ਉਹਨਾਂ ਨੇ ਕਿ ਗਲਤ ਬੋਲਿਆ ਸੀਗਾ?
ਮੇਰੀ ਵਾਈਫ ਨੂੰ ਵੀ ਬੋਲਿਆ ਸੀ, ਉਹ ਦੂਸਰਾ ਹੀ ਇੱਕ ਹੋਰ ਹੀ ਉਹਨਾਂ ਨਾਲ, ਉਹਨੇ ਮਾਫੀ ਮੰਗ ਲਈ ਸੀ, ਉਹਨੂੰ ਛੱਡ ਦਿੱਤਾ ਸੀ ਵੀ ਚੱਲ ਕੋਈ ਨਹੀਂ, ਜਦੋਂ ਬੰਦਾ ਘਰੇ ਆ ਕੇ ਮਾਫੀ ਮੰਗ ਲਵੇ ਨਾ ਤੇ ਉਹ ਤੋਂ ਵੱਡੀ ਕੋਈ ਗੱਲ ਨਹੀਂ।
ਸਰਪੰਚ ਨਾਲ ਕੀ ਗੱਲਬਾਤ ਹੋਈ?
ਸਰਪੰਚ ਨਾਲ ਮੇਰਾ ਇਹ ਚੱਲਦਾ ਜੇ ਕਿ ਮੇਰੇ ਕੋਲ ਕੌਮੀ ਚੇਅਰਮੈਨੀ ਦਾ ਅਹੁਦਾ ਹੈ ਤੇ ਉਹ ਪਿੰਡ ਦਾ ਮੌਜੂਦਾ ਸਰਪੰਚ ਆ, ਉਹਨੂੰ ਕੋਈ ਪੁੱਛਦਾ ਨਹੀਂ ਹੈ। ਤੇ ਮੇਰੇ ਕੋਲ ਜਿੰਨੇ ਸਾਰਾ ਪਰਿਵਾਰ, ਜਿੱਦਾਂ ਪਿੰਡ ਅੱਧਿਓਂ ਜ਼ਿਆਦਾ ਪਿੰਡ ਸਾਰਾ ਮੇਰੇ ਕੋਲ ਆਉਂਦਾ।
ਤੇ ਉਹ ਕਿਹੜਾ ਜੀ, ਐਸਸੀ ਸਮਾਜ ਤੋਂ ਆ ਕਿ ਦੂਸਰਾ?
ਉਹ ਸਿੱਖ, ਜੱਟ ਸਿੱਖ ਆ।
ਅੱਛਾ ਜੀ, ਤੁਹਾਨੂੰ ਲੱਗਦਾ ਨਹੀਂ ਜੈਲਸੀ ਕਰਦਾ ਤੁਹਾਡੇ ਤੇ?
ਬਿਲਕੁਲ ਜੀ।
ਇਸ ਕਰਕੇ ਤੁਹਾਨੂੰ ਕਿਡਨੈਪ ਕੀਤਾ?
ਬਿਲਕੁਲ।
ਕੋਈ ਪੁਰਾਣੀ ਰੰਜਿਸ਼ਬਾਜੀ ਤੇ ਨਹੀਂ ਤੁਹਾਡੇ?
ਪੁਰਾਣੀ ਰੰਜਿਸ਼ਬਾਜੀ ਕੋਈ ਨਹੀਂ, ਇੱਕ ਪਰਚੇ ਪੁਰਚੇ ਕਰਵਾਏ ਹੋਏ ਸੀ, ਮੈਂ ਹੀ ਕਰਵਾਏ ਸੀ ਤੇ ਉਹਦੇ ਵਿੱਚ ਜੋ ਸੱਚ ਸੱਚ ਦੇ ਆਧਾਰ ਤੇ ਹੀ ਕਰਵਾਏ ਹੋਏ ਸੀ, ਵੀਡੀਓ ਦੇ ਆਧਾਰ ਤੇ ਹੋਏ ਸੀ।
ਹੁਣ ਮੰਗ ਕੀ ਕਰਦੇ?
ਮੈਂ ਮੰਗ ਕਰਦਾ ਕਿ ਜਿਹੜਾ ਮੈਨੂੰ ਕਿਡਨੈਪਿੰਗ ਕੀਤਾ ਗਿਆ ਸੀ, ਉਹਦੇ ਵਿੱਚ ਕੁੱਤਾ ਚੂੜਾ ਇਹਨੇ ਮੈਨੂੰ ਕਿਹਾ ਸੀ, ਕਿਉਂਕਿ ਖੁਦ ਉਹਦੇ ਮੂੰਹੋਂ ਹੀ ਮੇਰੇ ਫੋਨ ਤੇ ਉਹਦੇ ਨਾਲ ਗੱਲ ਹੋਈ ਸੀ ਤੇ ਉਹਨੇ ਹਾਂ, ਹੈਗਾ ਜੀ।
ਪ੍ਰੂਫ ਹੈਗਾ?
ਉਹਨੇ ਖੁਦ ਕਿਹਾ ਹੋਇਆ ਮੈਨੂੰ ਕਿ ਮੈਂ ਤੈਨੂੰ ਕੁਝ ਕਿਹਾ ਜਿੱਥੋਂ ਫੜਿਆ ਤੈਨੂੰ? ਮੈਂ ਉਹਨੂੰ ਕਿਹਾ ਤੂੰ ਮੌਜੂਦਾ ਸਰਪੰਚ ਆ, ਕਿਉਂ ਮੈਨੂੰ ਫੜ ਕੇ ਲੈ ਗਿਆ? ਆਂਦਾ ਮੈਂ ਮੌਜੂਦਾ ਸਰਪੰਚ ਬਣ ਕੇ ਨਹੀਂ ਗਿਆ, ਮੈਂ ਭਰਾਵਾਂ ਦੇ ਨਾਲ ਗਿਆ। ਮੈਂ ਨਹੀਂ ਆਪਣੇ ਬਿਆਨ ਦਿੰਦਾ ਜੀ, ਉਹਦੇ ਬਿਆਨਾਂ ਤੇ ਹੀ ਪਰਚਾ ਦਰਜ ਕੀਤਾ ਗਿਆ।
ਕਿਡਨੈਪ ਕੀਤਾ ਕਾਹਦੀ ਗੱਲੋਂ ਗਿਆ ਜੀ ਤੁਹਾਨੂੰ?
ਜੈਲਸੀ ਹੀ ਬਸ।
ਅੱਛਾ, ਤੇ ਹੁਣ ਕੰਪਲੇਂਟ ਕਿੱਥੇ ਲਿਖਾਈ ਸੀ ਤੇ ਕਿੱਥੇ ਕਾਰਵਾਈ ਨਹੀਂ?
ਮੈਂ ਐਸਸੀ ਕਮਿਸ਼ਨਰ ਸਾਹਿਬ ਦੇ ਵੀ ਪੇਸ਼ ਹੋਇਆ ਸੀ ਤੇ ਉਥੋਂ ਮੈਂ FIR ਦਰਜ ਕਰਾਉਣੀ ਚਾਹੁੰਦਾ।
ਹੁਣ ਮੰਗ ਕੀ ਕਰਦੇ ਹੋ? ਠੀਕ ਜੀ, ਅੱਜ SSP ਦਿਹਾਤੀ ਪਹੁੰਚੇ ਹੋ, ਕੀ ਕਹਿਣਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਦਾਸ ਬਾਬਾ ਲਾਡੀਨਾਥ, ਜੋ ਬਹੁਤ ਹੀ ਜਿਹੜੀ ਮਾੜੀ ਘਟਨਾ ਜੋ ਪਿੰਡ ਬੌਲੀਆਂ ਦੇ ਵਿੱਚ ਮੇਰੀ ਜਥੇਬੰਦੀ ਦਾ ਮੇਨ ਆਗੂ ਕੌਮੀ ਚੇਅਰਮੈਨ ਪਰਮਜੀਤ ਸਿੰਘ ਬੌਲੀਆਂ, ਜਿਸ ਨੂੰ ਧਨਾਢ ਲੋਕਾਂ ਵੱਲੋਂ ਕਿਡਨੈਪ ਕੀਤਾ ਗਿਆ ਤੇ ਜਾਤੀ ਸੂਚਕ ਸ਼ਬਦ ਜਿਹੜੇ ਬੋਲੇ ਗਏ। ਭਗਵਾਨ ਵਾਲਮੀਕ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਦਾ ਇੱਕ ਕੌਮੀ ਚੇਅਰਮੈਨ ਆ ਤੇ ਕੌਮੀ ਚੇਅਰਮੈਨ ਹੋਣ ਦੇ ਕਾਰਨ ਜਿਹੜੇ ਪਿੰਡ ਦੇ ਸੁਝਾਅ ਉਹ ਸਰਪੰਚ ਕੋਲੋਂ ਜਿਹੜੇ ਕੰਮ ਨਹੀਂ ਹੁੰਦੇ, ਉਹ ਸਾਡਾ ਕੌਮੀ ਚੇਅਰਮੈਨ ਕਰਦਾ ਹੈ ਪਰਮਜੀਤ ਸਿੰਘ ਬੌਲੀਆਂ। ਤੇ ਉਹ ਸਰਪੰਚ ਜਿਹੜਾ ਧਨਾਢ ਲੋਕ ਜਿਹੜੇ ਇਹ ਤੋਂ ਜੈਲਸ ਫੀਲ ਕਰਦੇ ਆ ਵੀ ਜਿਹੜਾ ਪਿੰਡ ਦੇ ਲੋਕ ਜਿਸ ਤਰ੍ਹਾਂ ਕਹਿ ਦਿੰਦੇ ਆ ਵੀ ਤੁਹਾਨੂੰ ਪਤਾ ਹੀ ਆ ਜੋ ਸਾਡੇ ਸਮਾਜ ਦੇ ਨਾਲ ਹੁੰਦਾ ਹੈ ਕਿ ਸਰਪੰਚ ਹਾਲੇ ਪੱਗ ਬੰਨਣ ਡਿਆ, ਸਰਪੰਚ ਹਾਲੇ ਨਹਾ ਰਿਹਾ, ਸਰਪੰਚ ਕੱਪੜੇ ਪਾ ਰਿਹਾ, ਤੁਸੀਂ ਇਹਦਾ ਵੇਟ ਕਰੋ, ਇੰਜ ਕਰੋ। ਤੇ ਜਿਹੜੇ ਸਾਡੇ ਸਮਾਜ ਦੇ ਯੋਧੇ ਆ, ਜਿਸ ਤਰ੍ਹਾਂ ਪਰਮਜੀਤ ਵਰਗੇ, ਇਹਨਾਂ ਨੇ ਆਉਂਦਿਆਂ ਹੀ ਹਰ ਇੱਕ ਨੂੰ ਕਹਿਣਾ ਵੀ ਛਾਤੀ ਨਾਲ ਲਾ ਕੇ ਮਿਲਣਾ ਤੇ ਆਜੋ ਤੁਸੀਂ ਮੇਰੇ ਹੀ ਭੈਣ ਭਰਾ ਜੋ। ਤੇ ਇਹ ਉਹਨਾਂ ਦੇ
ਨਾ ਜੀ, ਕਾਰਨ ਕੀ ਸਮੇਂ ਤੇ ਇੰਨਾ ਚਿਰ ਹੋ ਗਿਆ ਕੰਪਲੇਂਟ ਕੀਤੀ ਨੂੰ, ਕਾਰਵਾਈ ਨਹੀਂ ਹੋਈ, ਮਜਬੂਰਨ ਅੱਜ SSP ਦਫ਼ਤਰ ਪੁੱਜੇ ਹੋ, ਕਾਰਨ ਕੀ ਸਮਝਦੇ?
ਹਾਂ ਵੇਖੋ ਜੀ, ਉਹ ਮੌਜੂਦਾ ਸਰਪੰਚ ਸਰਕਾਰ ਦਾ ਸਰਪੰਚ ਆ ਤੇ ਇਸ ਕਰਕੇ ਜਿਹੜਾ ਸਾਡੇ ਜਿਹੜੇ ਸਮਾਜ ਨੂੰ ਨੱਪਿਆ ਜਾਂਦਾ ਹੈ। ਤੇ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਕਿ ਇਹਦੀ ਜਿਹੜੀ ਸੁਣਵਾਈ ਕੀਤੀ ਜਾਵੇ। ਅੱਜ SSP ਸਾਹਿਬ ਤੇ ਚਲੋ ਸਾਨੂੰ ਨਹੀਂ ਮਿਲੇ, ਉਹ ਸਾਹਿਬ ਜੀ ਡਿਊਟੀਆਂ ਲੱਗੀਆਂ ਹੋਈਆਂ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਪਾਣੀ ਦੀ ਬਹੁਤ ਜਿਹੜੀ ਮਾਰ ਹੋ ਰਹੀ ਆ ਗਰੀਬ ਪਰਿਵਾਰਾਂ ਦੇ ਨਾਲ, ਜਿਹੜੇ ਘਰਾਂ ਪਿੰਡਾਂ ਦੇ ਪਿੰਡ ਰੁੜਦੇ ਜਾ ਰਹੇ ਨੇ ਤੇ ਸਾਰੇ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ। ਬਾਕੀ ਪੀਸੀ ਬ੍ਰਾਂਚ ਵਿੱਚ ਅਸੀਂ ਜਿਹੜੀ ਦਰਖਾਸਤ ਆ ਮਾਰਕ ਕਰਵਾ ਕੇ ਆਏ ਆ ਤੇ ਸਾਨੂੰ ਵਿਸ਼ਵਾਸ ਮਿਲਿਆ ਹੈ ਕਿ DSP Janala ਸਾਹਿਬ ਸਾਨੂੰ ਜਿਹੜੇ ਵਿਸ਼ਵਾਸ ਦਵਾ ਸਕਦੇ ਆ।
ਠੀਕ।
ਮੈਨੂੰ ਭੱਠੇ ਤੇ ਫੜਨ ਗਿਆ ਨਹੀਂ?
ਮੈਂ ਫੜਿਆ ਤੈਨੂੰ?
ਨਹੀਂ ਫੜਨ ਗਿਆ ਹਨਾ।
ਮੈਂ ਤੈਨੂੰ ਫੜਿਆ ਸੀ?
ਪਰ ਫੜਨ ਗਿਆ ਹਨਾ।
ਮੈਂ ਤੈਨੂੰ ਫੜਿਆ ਸੀ? ਜਾਂ ਚਪੇੜ ਮਾਰੀ ਜਾਂ ਗਾਲ ਕੱਢੀ, ਦੱਸ ਮੈਨੂੰ।
ਨਹੀਂ ਫੜਿਆ, ਤੂੰ ਨਾਲ ਗਿਆ ਹਨਾ। ਨਾਲ ਗਿਆ ਹਨਾ।
ਮੈਂ ਮਤਲਬ ਮੈਂ ਨਾਲ ਦਾ ਕਿਹੜੀ ਗੱਲ ਹੈ, ਤੈਨੂੰ ਕਿਹਾ ਜਾਂ ਕੋਈ ਤੈਨੂੰ ਮੈਂ ਥੱਪੜ।